ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਜਦ ਤੋਂ ਇਹ ਨਸ਼ਿਆਂ ਵਿਰੁੱਧ ਯੁੱਧ ਚਲਾਇਆ ਵਾ ਜੀ, ਤੇ ਨੌਜਵਾਨ ਨਸ਼ਿਆਂ ਤੋਂ ਹੁਣ ਬਹੁਤ ਜ਼ਿਆਦਾ ਬਚਣਗੇ, ਹੁਣ ਲੋਕ ਸਮਝਦਾਰ ਹੋ ਗਏ।
ਬਿਲਕੁਲ। ਬਾਈ, ਤੁਹਾਨੂੰ ਕੀ ਲੱਗਦਾ, ਵਾਕਈ ਹੁਣ ਪਿੰਡ ਦੇ ਵਿੱਚੋਂ ਨਸ਼ਾ ਖਤਮ ਹੋ ਗਿਆ ਬਿਲਕੁਲ?
ਹਾਂਜੀ ਹਾਂਜੀ ਜੀ, ਪੂਰਾ ਸੌ ਪਰਸੈਂਟ ਸਾਨੂੰ ਲੱਗ ਰਿਹਾ ਜੀ। ਨਹੀਂ ਤਾਂ ਇੱਥੇ ਜੀ ਇੱਕ ਦੂਜੇ ਦੇ ਘਰਾਂ ਮੂਹਰੇ ਕੋਈ ਗੱਡੀ ਲਾ ਗਿਆ, ਕੋਈ ਮੋਟਰਸਾਈਕਲ ਲਾ ਗਿਆ, ਬਹੁਤ ਦਿੱਕਤ ਸੀਗੀ ਜੀ।
ਇਹੀ ਹਾਲ।
ਇਸ ਚੀਜ਼ ਦਾ ਸਾਨੂੰ ਬਹੁਤ ਸੋਲਿਊਸ਼ਨ ਹੋ ਗਿਆ। ਅਸੀਂ
ਇਸ ਪਿੰਡ ਦੇ ਵਿੱਚ ਪਹਿਲਾਂ ਨਸ਼ਾ ਵਿਕਦਾ ਵੀ ਸੀ ਤੇ ਹੁਣ ਜਦ ਤੇ ਸਰਕਾਰ ਨੇ ਇਸ ਚੀਜ਼ ਨੂੰ ਜੜੋਂ ਖਤਮ ਕਰਨ ਦੀ ਆਪਣੀ ਜਿਹੜੀ ਹੈ ਸਹੁੰ ਖਾ ਲਈ, ਤੇ ਫਿਰ ਜਿਹੜਾ ਹੈ ਬਹੁਤ ਜ਼ਿਆਦਾ ਫਰਕ ਪਿਆ ਕਿ ਜੇਕਰ ਸਰਕਾਰ ਚਾਹੇ ਕਿਸੇ ਕੰਮ ਨੂੰ ਖਤਮ ਕਰਨ ਵਾਸਤੇ ਉਹ ਮੁਹਿੰਮ ਧਾਰ ਲਵੇ ਤਾਂ ਸਵਾਲ ਹੀ ਪੈਦਾ ਨਹੀਂ ਹੁੰਦਾ ਕਿ ਕੋਈ ਖਤਮ ਨਾ ਹੋਵੇ।
ਪਿੰਡ ਵਾਲੇ ਤਾਂ ਨੌਜਵਾਨ ਚਲੋ ਵਿੱਚ ਐਡਿਕਟਡ ਹੋਣੇ ਹੀ ਹੋਣੇ, ਬਾਹਰੋਂ ਵੀ ਲੋਕ ਲੈਣ ਆਉਂਦੇ ਸੀ ਨਸ਼ਾ ਇੱਥੇ?
ਸੱਠ ਪਰਸੈਂਟ ਬਾਹਰ ਬਾਹਰੋਂ ਆਉਂਦੇ ਸੀਗੇ, ਸੱਠ ਪਰਸੈਂਟ ਘੱਟੋ ਘੱਟ।
ਕਿ ਜਦੋਂ ਹੁਣ ਸਰਕਾਰ ਸਾਡੇ ਨਾਲ ਹੈ ਤੇ ਪ੍ਰਸ਼ਾਸਨ ਸਾਡੇ ਨਾਲ ਹੈ ਤੇ ਪਬਲਿਕ ਦੀ ਕੋਆਪਰੇਸ਼ਨ ਸਾਡੇ ਨਾਲ ਹੈ, ਸਭ ਤੋਂ ਵੱਡੀ ਆ। ਅਸੀਂ ਤਾਂ ਰਾਤ ਨੂੰ ਹੁਣ ਜਿਹੜਾ ਹੈਗਾ ਪਹਿਰੇ ਲਾ ਕੇ ਸਖਤੀ ਕੀਤੀ ਹੈ ਬਹੁਤ ਜ਼ਿਆਦਾ ਵੀ ਕੋਈ ਬੰਦਾ ਬਾਹਰ ਲਾ ਕੇ ਇੱਥੋਂ ਕੋਈ ਨਸ਼ਾ ਨਾ ਖਰੀਦੇ, ਹੁਣ ਨਹੀਂ ਹੁੰਦਾ।
ਕੰਨਾਂ ਨੂੰ ਲਵਾ ਦਿਆਂਗੇ ਮਿੱਠੀਏ ਨੀ ਖਾਈ ਜੂ ਕਿਹੜਾ ਮਿੱਤਰਾਂ ਨਾ ਮਿੱਤਰਾਂ ਨਾ ਹੱਥ ਕੰਨਾਂ ਨੂੰ ਲਵਾ ਦਿਆਂਗੇ ਮਿੱਠੀਏ ਨੀ ਖਾਈ ਜੂ ਕਿਹੜਾ।